ਹਾਂਜੀ ਦੋਸਤੋ, ਜਿਹੜਾ ਕੱਟਾ ਤੁਸੀਂ ਤੁਹਾਨੂੰ ਦੇਖ ਰਹੇ ਹੋ ਫਸਟ ਆਇਆ, ਇਹ ਪੁੱਛਦੇ ਵੀ ਇਹਦਾ ਮਾਂ ਪੱਖੋਂ ਕੀ ਰਿਕਾਰਡ ਆ, ਖੁਦ ਕਿਹੜੇ ਸੀਮਨ ਦਾ ਆ ਤੇ ਇਹ ਵੀਰ ਕਿੱਥੋਂ ਆਏ ਆ। ਵੀਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ, ਤੁਹਾਡਾ ਕੱਟਾ ਫਸਟ ਆਇਆ।
ਧੰਨਵਾਦ ਜੀ।
ਤੇ ਇਹਦਾ ਜਿਹੜਾ ਫਸਟ ਆਇਆ, ਇਹਦਾ ਪਿਓ ਕਿਹੜਾ ਜੀ?
ਇਹਦਾ ਪਿਓ ਬਿਰਲਾ ਜੀ, ਜਿਹੜਾ ਕਰਮਜੀਤ ਸਨਾਰੀਆ ਕੋਲ ਹੈ ਜੀ।
ਕਰਮਵੀਰ ਬਿਰਲਾ ਸਨਾਰੀ ਵਾਲੇ ਕੋਲੋਂ।
ਹਾਂਜੀ।
ਜਿਹੜੀ ਇਹਦੀ ਮਾਂ ਜੀ ਪਾਰਵਤੀ ਸੀ ਬਿਰਲੇ ਦੀ?
ਹਾਂਜੀ।
ਤੇ ਜਿਹਦਾ ਉਨੱਤੀ ਕਿਲੋ ਕੁਛ ਦੁੱਧ ਦਾ ਰਿਕਾਰਡ ਸੀ।
ਹਾਂਜੀ।
ਤੇ ਉਹਦਾ ਬੱਚਾ ਰੀਅਲ ਦੁੱਧ ਦਾ ਰਿਕਾਰਡ ਸੀ ਉਨੱਤੀ ਕਿਲੋ।
ਹਾਂਜੀ।
ਅਸੀਂ ਉਹ ਮੇ- ਮੇਲੇ 'ਚ ਪਹੁੰਚੇ ਵੀ ਸੀ ਤੇ ਵਧੀਆ ਮੱਝ ਨੇ ਦੁੱਧ ਚੋਇਆ ਸੀ ਪਾਰਵਤੀ ਨੇ। ਤੇ ਵੀਰ ਜੀ, ਚਾਰ ਦੰਦ ਦੇ ਵਿੱਚ ਆਇਆ, ਇਹ ਤਕਰੀਬਨ ਤਿੰਨ ਕੁ ਸਾਲ ਦੇ ਲਗਭਗ ਹੋਊਗਾ ਜੀ ਇਹ।
ਇਹ ਜੀ ਬੱਤੀ ਮਹੀਨਿਆਂ ਦਾ ਜੀ।
ਹਜੇ ਬੱਤੀ ਮਹੀਨੇ ਦਾ ਜੀ?
ਹਾਂਜੀ, ਤਿੰਨ ਸਾਲ ਦਾ ਜੀ ਹੋਇਆ ਨਹੀਂ।
ਲਓ ਜੀ, ਤਿੰਨ ਸਾਲ ਦਾ ਜੇ ਹੋਇਆ ਨਹੀਂ ਤੇ ਬੱਤੀ ਮਹੀਨੇ ਵਿੱਚ ਦੰਦ ਸੁੱਟਣ ਕਰਕੇ ਵੀ ਇਹ ਆਪਣਾ ਚਾਰ ਦੰਦ ਚ ਪਾਇਆ ਗਿਆ ਜੀ।
ਹਾਂਜੀ। ਹਾਂ ਜੀ, ਦੰਦ ਇਹਨੇ ਤੀਜਾ ਹੀ ਸੱਟਿਆ ਸੀ ਜੀ।
ਅੱਛਾ, ਇਹਦੀ ਮਾਂ ਦਾ ਪ੍ਰੋਪਰ ਕੀ ਰਿਕਾਰਡ ਹੈ ਜੀ?
ਇਹਦੀ ਮਾਂ ਦਾ ਵੀਹ ਚਾਰ ਸੌ ਹੈ ਜੀ, ਪਰ ਉਹਦੀ ਲਾਈਵ ਚਾਈ ਚੁਆਈ ਕਰਾਵਾਂਗੇ ਅਸੀਂ ਚਾਰ ਪੰਜ ਦਿਨਾਂ ਤਾਈਂ, ਸੂਣ ਵਾਲੀ ਆ।
ਅੱਛਾ ਜੀ।
ਹਾਂ ਜੀ।
ਇਹ ਮਦਰ ਐਮ ਉਨੱਤੀ ਦੀ ਹੈ ਜੀ।
ਐਮ ਉਨੱਤੀ।
ਅੱਛਾ, ਮਦਰ ਦੀ ਐਮ ਉਨੱਤੀ ਹੈ ਜੀ। ਤੇ ਪਿੰਡ ਤੁਸੀਂ ਦੱਸਿਆ ਸੀ?
ਦਲੇਰ ਸਿੰਘ ਵਾਲਾ ਜੀ।
ਦਲੇਰ ਸਿੰਘ ਵਾਲਾ ਜੀ।
ਸਾਡਾ ਪਿੰਡ ਦਲੇਰ ਸਿੰਘ ਵਾਲਾ ਜੀ। ਇਹਦੀ ਮਾਂ ਐਮ ਉਨੱਤੀ ਦੀ ਹੈ ਜੀ, ਉਹਦਾ ਰਿਕਾਰਡ ਵੀਹ ਚਾਰ ਸੌ ਹੈ।
ਐਮ ਐਮ
ਇਹ ਵੀਰੇ, ਤੁਹਾਨੂੰ ਜਿਹੜਾ ਸ਼ੌਂਕ ਪਿਆਗਾ, ਇਹ ਹੁਣ ਤੋਂ ਪਿਆਗਾ? ਤੁਹਾਡਾ ਪਹਿਲਾ ਕੰਪੀਟੀਸ਼ਨ ਹੈ ਮੇਲੇ 'ਚ ਲੜਨ ਦਾ ਜਾਂ ਤੁਹਾਡਾ ਦੂਜਾ ਕੰਪੀਟੀਸ਼ਨ ਹੈ?
ਸਾਡਾ ਇਹ ਤੀਜਾ ਕੰਪੀਟੀਸ਼ਨ ਹੈ ਜੀ। ਇਹ ਤੋਂ ਪਹਿਲਾਂ ਦੋ ਕੰਪੀਟੀਸ਼ਨ ਇਹ ਜਿੱਤ ਚੁੱਕਿਆ ਹੈ ਤੇ ਅੱਜ ਤੀਜੇ 'ਚ ਲਾਇਆ ਸੀਗਾ ਜੀ।
ਠੀਕ ਹੈ, ਧੰਨਵਾਦ ਜੀ ਵੀਰੇ।
ਵੀਰ ਜੀ, ਤੁਹਾਨੂੰ ਮੁਬਾਰਕਾਂ, ਤੁਹਾਡਾ ਬੋਲੋ ਸੈਕਿੰਡ ਨੰਬਰ ਤੇ ਆਇਆ। ਵੀ ਇਹਦਾ ਫਾਦਰ ਕਿਹੜਾ ਜੀ?
ਅਰਜੁਨ ਕੁੰਗੜ ਹੈ ਬਾਈ।
ਅੱਛਾ, ਅਰਜਨ ਕੁੰਗੜ ਦਾ ਬੱਚਾ ਜੀ। ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਆ?
ਬਾਈ ਕਿਲੋ ਛੇ ਸੌ ਪੰਜਾਹ ਗ੍ਰਾਮ।
ਬਾਈ ਕਿਲੋ ਛੇ ਸੌ ਪੰਜਾਹ ਗ੍ਰਾਮ। ਤੇ ਤੁਸੀਂ ਆਪਣਾ ਕੈਂਸਲ ਤੋਂ ਕਿ ਜੀਂਦ ਤੋਂ?
ਜ਼ਿਲ੍ਹਾ ਕੈਥਲ।
ਦੀਨਾ ਕੈਂਸਲ ਤੋਂ ਜੀ।
ਹਾਂਜੀ।
ਠੀਕ ਹੈ ਜੀ। ਤੁਹਾਡਾ ਸ਼ੁਭ ਨੇਮ ਕੀ ਹੈ ਜੀ?
ਪ੍ਰਦੀਪ ਹੈ ਜੀ ਮੇਰਾ।
ਪ੍ਰਦੀਪ ਹੈ ਜੀ।
ਹਾਂਜੀ।
ਤੇ ਇਹ ਰਸਤਾ ਸੀਮਨ ਸੂਮਨ ਕੋਈ ਤਿਆਰ ਕੀਤਾ ਤੁਸੀਂ?
ਨਾ ਜੀ।
ਅੱਛਾ, ਨਹੀਂ ਕੀਤਾ ਸੀਮਨ ਤਿਆਰ ਜੀ।
ਨਾ ਜੀ।
ਠੀਕ ਹੈ ਜੀ। ਤੇ ਦੋਸਤੋ, ਦੇਖ ਸਕਦੇ ਹੋ ਇਸ ਬੈਕ ਤੋਂ ਹੈਡ ਲੈਂਥ, ਲੰਬਾਈ, ਚੌੜਾ ਬੁੱਲ ਬਹੁਤ ਸ਼ਾਨਦਾਰ ਆ। ਦੋਸਤੋ, ਅਰਜਨ ਕੁੰਗੜ ਦਾ ਤੁਸੀਂ ਬੁੱਲ ਦੇਖ ਸਕਦੇ ਹੋ।
ਕਿਹੜਾ ਬੁੱਲ ਹੈ ਵੀਰੇ ਆਪਣਾ ਇਹ?
ਇਹਦਾ ਨਾਮ ਬਾਈ ਹਿੰਦੁਸਤਾਨ ਐਮ ਉਨੱਤੀ ਦਾ ਬੱਚਾ ਹੈ।
ਠੀਕ ਹੈ, ਤੇ ਜਿਹੜੇ ਸ਼ੌਂਕ ਪਿਆਗਾ ਤੈਨੂੰ ਭਰਾਵਾ, ਇਹ ਕਿੱਥੋਂ ਪਿਆਗਾ?
ਇਹ ਬਾਈ ਘਰੇ ਆਪਣੇ ਹੀ ਹੋਇਆ ਸੀ ਜਨਮ, ਤੇ ਮੈਨੂੰ ਬਹੁਤ ਹੀ ਚੰਗਾ ਲੱਗਿਆ ਇਹ ਬੱਚਾ।
ਠੀਕ ਹੈ, ਜਿਹੜਾ ਇਹਦਾ ਸ਼ੌਂਕ ਹੈ, ਇਹ ਤੈਨੂੰ ਮੇਲੇ ਦੇਖ ਕੇ ਲੱਗਿਆ ਹੈ ਜਾਂ ਇਹ YouTube ਰਾਹੀਂ ਲੱਗਿਆ ਗਾ? ਇਹ ਚਸਕਾ ਦੱਸ ਸਾਨੂੰ ਭਰਾਵਾ।
ਬਾਈ ਮੇਲਿਆਂ ਨੇ ਪੱਟਿਆ ਮੈਨੂੰ।
ਵਾਹ ਵਾਹ, ਉਹ ਬਾਈ।
ਪੱਟਿਆ ਨਹੀਂ, ਸੁਧਾਰਿਆ।
ਓਏ ਆ
ਜਿਹੜਾ ਇਹ ਆਪਣਾ ਬੁੱਲ ਹੈ ਜੀ, ਇਹਦੀ ਫਾਦਰ ਲਾਈਨ ਕਿਹੜੀ ਹੈ ਜੀ?
ਹਾਂਜੀ। ਇਹ ਐਮ ਉਨੱਤੀ ਦਾ ਜੀ।
ਤੇ ਪਿੰਡ ਤੁਹਾਡਾ ਜੀ? ਬੋਲ ਦਿਓ ਜੀ ਪਿੰਡ।
ਸਾਡਾ ਪਿੰਡ ਵਾਂਦਰਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਹਾਂਜੀ, ਦੁੱਧ ਦੀ ਵੀਡੀਓ ਪਹਿਲਾਂ ਵੀ ਸ਼ੂਟ ਕਰ ਚੁੱਕੇ ਆ, ਤਾਂ ਦੱਸ ਚੁੱਕੇ ਆ। ਇਹ ਦੁੱਧ ਦਾ ਰਿਕਾਰਡ ਕੀ ਹੈ ਜੀ ਸਾਨੂੰ ਦੁਬਾਰੇ ਮੰਮੀ ਦੀ ਮਾਂ ਬਾਕੀ?
ਇਹਦੀ ਮਾਂ ਦਾ ਸੀ ਸਰਕਾਰੀ ਸੀਮਨ ਦੀ ਮਾਂ ਸੀ ਉਹ।
ਸਰਕਾਰੀ ਸੀਮਨ ਦੀ ਮਾਂ ਸੀ।
ਹਾਂਜੀ, ਉਹਦਾ ਬਾਈ ਕਿਲੋ ਦੁੱਧ ਚੋਇਆ ਸੀ।
ਅੱਛਾ, ਸਰਕਾਰੀ ਸੀਮਨ ਦੀ ਬਾਈ ਕਿਲੋ ਦੁੱਧ ਦਿੱਤਾ ਜੀ। ਉਹ ਜਿਹੜੀ ਮਾਂ ਸੀ ਦੀ, ਉਹ ਸਰਕਾਰੀ ਸੀਮਨ ਦੀ ਸੀ ਤੇ ਆਪ ਖੁਦ ਐਮ ਉਨੱਤੀ ਦਾ ਆ।
ਤੇ ਇਹਦਾ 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 ਸੀਮਨ ਤਿਆਰ ਹੈ ਜੀ?
ਇਹਦਾ ਸੀਮਨ ਤਿਆਰ ਆ ਜੀ, ਹਾਂ। ਇਹਦੇ ਜੀ ਬੱਚੇ ਝੋਟੀਆਂ ਸੂਣ ਲਾਂਗਾ, ਸਾਡੇ ਕੋਲੇ ਬੱਚੇ ਆ ਗਏ ਜੀ।
ਅੱਛਾ ਤੁ-
ਤੇ ਉਹ ਬੱਚਿਆਂ ਵਧੀਆ ਆਉਂਦੇ ਆ ਜੀ, ਚੰਗੇ ਹੱਡਾਂ ਪੈਰਾਂ ਦੇ ਨਰੋਏ ਜੀ।
ਅੱਛਾ, ਝੋਟੇ ਸੋਲਾਂ ਪਏ। ਅੱਛਾ ਜੀ।
ਠੀਕ ਹੈ ਜੀ।
ਤੇ ਇਹਦਾ ਆਪਣਾ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਨੜਿੰਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ ਜੀ।
ਲਓ ਦੋਸਤੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਹ ਬੁੱਲਾਂ ਵਿੱਚ ਸੀਮਨ ਲੈਣਾ ਤੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ।